ਅੱਜ ਸ਼ਾਹ ਸਤਨਾਮ ਜੀ green as welfare force committee ਦੀਆਂ ਭੈਣਾਂ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਇੱਕ ਲੋੜਵੰਦ ਪਰਿਵਾਰ ਨੂੰ ਰਾਸ਼ਨ ਦੇਣ ਪਹੁੰਚੀਆਂ ਨੇ। ਜੇਕਰ ਗੱਲ ਕਰ ਲਈ ਤਾਂ ਰਾਸ਼ਨ ਦੇਣ ਦੀ, ਤਾਂ ਤਕਰੀਬਨ ਡੇਢ ਸੌ ਪਰਿਵਾਰਾਂ ਨੂੰ ਇਹਨਾਂ ਭੈਣਾਂ ਵੱਲੋਂ ਰਾਸ਼ਨ ਹੁਣ ਤੱਕ ਮੁਹੱਈਆ ਕਰਵਾਇਆ ਜਾ ਚੁੱਕਾ ਹੈ। ਅੱਜ ਜਿਸ ਪਰਿਵਾਰ ਦੇ ਵਿੱਚ ਮੌਜੂਦ ਆ, ਉਸ ਪਰਿਵਾਰ ਦੇ ਘਰ ਦੇ ਹਾਲਾਤ ਵੀ ਤੁਹਾਨੂੰ ਦਿਖਾਵਾਂਗੇ ਕਿ ਗਰੀਬੀ ਦੇ ਹਾਲਾਤ ਕਿਸ ਤਰ੍ਹਾਂ ਜਿਉਣ ਲਈ ਉਸ ਪਰਿਵਾਰ ਮਜਬੂਰ ਹੈ ਅਤੇ ਰਾਸ਼ਨ ਦੇਣ ਭੈਣਾਂ ਪਹੁੰਚੀਆਂ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਾਂਗੇ ਕਿ ਕਿੰਨੀ ਵਾਰੀ ਇਸ ਪਰਿਵਾਰ ਨੂੰ ਰਾਸ਼ਨ ਜਿਹੜਾ ਹੈ ਮੁਹੱਈਆ ਕਰਵਾਇਆ ਜਾ। ਸਭ ਤੋਂ ਪਹਿਲਾਂ ਸਾਡੇ ਨਾਲ ਭੈਣ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣ ਲੈਂਦੇ। ਭੈਣੇ, ਅ- ਅੱਜ ਰਾਸ਼ਨ ਦੇਣ ਪਹੁੰਚੇ ਹੋ, ਕਿਵੇਂ ਦੇਖਦੇ ਹੋ? ਇਹ ਗਰੀਬ ਪਰਿਵਾਰ ਹੈ, ਅਸੀਂ ਵੀ ਹਾਲਾਤ ਦੇਖ ਰਹੇ ਹਾਂ, ਤੁਸੀਂ ਵੀ ਦੇਖ ਰਹੇ ਹੋ, ਪਹਿਲਾਂ ਵੀ ਆਏ ਹੋ ਕਦੇ?
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਧੰਨ ਧੰਨ ਸਤਿਗੁਰੂ ਤੇਰਾ ਹੀ।
ਇਹ ਪਰਿਵਾਰ ਬਹੁਤ ਹੀ ਜ਼ਿਆਦਾ ਗਰੀਬ ਹੈ। ਮੈਂ ਅੱਗੇ ਦੋ ਤਿੰਨ ਵਾਰੀ ਅਸੀਂ ਆਏ ਹਾਂ ਇਹਨਾਂ ਨੂੰ ਰਾਸ਼ਨ ਦੇਣ ਵਾਸਤੇ।
ਹਾਂ।
ਬਾਪੂ ਜੀ ਵੀ ਠੀਕ ਨਹੀਂ ਸੀ, ਉਹਨਾਂ ਦਾ ਵੀ ਅਸੀਂ ਇਲਾਜ ਕਰਵਾਇਆ। ਕਰਵਾ ਕੇ ਇਹਨਾਂ ਵਿਚਾਰਿਆਂ ਨੇ ਸਾਨੂੰ ਕੋਈ ਵੀ ਇੱਥੇ ਨਹੀਂ ਪਹੁੰਚਦਾ। ਅਸੀਂ ਡੇਰਾ ਸੱਚਾ ਸੌਦਾ ਦੇ ਸੇਵਾਦਾਰ ਜਿਹੜੇ ਨੇ ਇੱਥੇ ਪਹੁੰਚਦੇ ਨੇ। ਅਸੀਂ ਇਹਨਾਂ ਦਾ ਜੋ ਵੀ ਹੈਗਾ ਸਮਾਨ, ਜੋ ਰਾਸ਼ਨ, ਜੋ ਅਸੀਂ ਗ- ਗਰਮ ਕੱਪੜੇ, ਗਰਮੀਆਂ ਨੂੰ ਵੀ ਸਰਦੀਆਂ ਨੂੰ ਵੀ ਅਸੀਂ ਇਹਨਾਂ ਨੂੰ ਦੇ ਕੇ ਜਾਂਦੇ ਹਾਂ। ਇਹ ਮਾਤਾ ਜੀ ਸਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਨ। ਜਦੋਂ ਵੀ ਅਸੀਂ ਆਉਂਦੇ ਹਾਂ, ਉਦੋਂ ਮਾਤਾ ਜੀ ਬਹੁਤ ਹੀ ਬਹੁਤ ਸਾਡਾ ਧੰਨਵਾਦ ਕਰਦੇ ਹਨ।
ਬਿਲਕੁਲ ਜੀ, ਮਾਤਾ ਜੀ ਹੈਗੇ ਨੇ, ਅ, ਗਰੀਬੀ ਦੇ ਹਾਲਾਤ ਹੈਗੇ ਨੇ। ਭੈਣਾਂ ਮੌਜੂਦ ਨੇ। ਹੋਰ ਭੈਣੇ, ਅ, ਕਿੰਨੇ ਮਾਨਵਤਾ ਭਲਾਈ ਦੇ ਕਾਰਜ ਚਲਾਏ ਜਾ ਰਹੇ ਨੇ, ਉਹਨਾਂ 'ਚ ਇੱਕ ਕਾਰਜ ਹੈ ਕਿ ਲੋੜਵੰਦਾਂ ਨੂੰ ਰਾਸ਼ਨ ਦੇਣਾ। ਅੱਜ ਤੁਸੀਂ ਵੀ ਰਾਸ਼ਨ ਲੈ ਕੇ ਪਹੁੰਚੋ, ਕਿਵੇਂ ਦੇਖਦੇ ਹੋ?
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਡੇਰਾ ਸੱਚਾ ਸੌਦਾ ਵੱਲੋਂ ਜੋ ਇੱਕ ਸੌ ਅਠਾਹਠ ਮਾਨਤਾ ਪਏ ਦੇ ਕਾਰਜ ਕੀਤੇ ਗਏ ਹਨ, ਉਹਨਾਂ ਵਿੱਚੋਂ ਇਹ ਜੋ ਰਾਸ਼ਨ ਹ- ਸਰਦੀਆਂ ਵਿੱਚ ਦਿੱਤਾ ਜਾਂਦਾ ਹੈ, ਜੋ ਕਿ ਇਹ ਗਰੀਬ ਪਰਿਵਾਰ ਨੂੰ ਅਸੀਂ ਦੇਣ ਆਏ ਹਾਂ। ਪਹਿਲਾਂ ਵੀ ਅਸੀਂ ਤਿੰਨ ਵਾਰੀ ਗਰੀਬ ਪਰਿਵਾਰ ਨੂੰ, ਇਹ ਲੋੜਵੰਦ ਪਰਿਵਾਰ ਨੂੰ ਰਾਸ਼ਨ ਦੇ ਚੁੱਕੇ ਹਾਂ। ਤਾਂ ਜਦੋਂ ਵੀ ਅਸੀਂ ਦੇਣ ਆਉਂਦੇ ਹਾਂ, ਇਹ ਪਰਿਵਾਰ ਸਾਨੂੰ ਦੇਖ ਕੇ ਬਹੁਤ ਹੀ ਖੁਸ਼ੀ ਮਹਿਸੂਸ ਕਰਦੇ ਹਨ। ਸਾਨੂੰ ਵੀ ਮਤਲਬ ਡੇਰਾ ਸੱਚਾ ਸੌਦਾ ਵੱਲੋਂ ਇਹੀ ਸਿਖਾਇਆ ਜਾਂਦਾ ਹੈ ਕਿ ਗਰੀਬ ਪਰਿਵਾਰਾਂ ਦੀ ਸਹਾਇਤਾ ਕਰੋ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਅ, ਅ, ਗੱਲ ਆਂਦੀ ਰਾਸ਼ਨ ਦੀ, ਤੁਸੀਂ ਪਹਿਲਾਂ ਵੇ ਕੀ ਇਲਾਜ ਤੁਹਾਡੇ ਵੱਲੋਂ ਇਹਨਾਂ ਦਾ ਪਰਿਵਾਰਾਂ ਦਾ ਕਰਵਾਇਆ ਗਿਆ? ਪਹਿਲਾਂ ਕਹਿੰਦੇ ਬਜ਼ੁਰਗ ਬਾਪੂ ਜੀ ਵੀ ਹੈਗੇ ਸੀ।
ਆ ਹੁਣੇ ਮਹੀਨਾ ਕੁ ਹੋਇਆ ਮੁੱਕਾ।
ਹਾਂਜੀ, ਜਦੋਂ ਵੀ ਮਤਲਬ ਅਸੀਂ ਪਹਿਲਾਂ ਵੀ ਰਾਸ਼ਨ ਦੇਣ ਆਏ ਸੀ, ਪਹਿਲਾਂ ਬਾਪੂ ਜੀ ਦੀ ਹਾਲਤ ਬਹੁਤ ਹੀ ਖਰਾਬ ਸੀ, ਜਿਸ ਕਰਕੇ ਸਾਨੂੰ ਬਹੁਤ ਬੁਰਾ ਮਹਿਸੂਸ ਹੋਇਆ। ਅਸੀਂ ਉਹਨਾਂ ਦੇ ਮਤਲਬ ਟਰੀਟਮੈਂਟ ਵੀ ਕਰਵਾਇਆ ਡਾਕਟਰ ਤੋਂ, ਤਾਂ ਜੋ ਕਿ ਉਹਨਾਂ ਨੂੰ ਖਾਂਸੀ ਸੀ, ਬੁਖਾਰ ਸੀ, ਹੋਰ ਵੀ ਬਹੁਤ ਬਿਮਾਰੀਆਂ ਸੀ, ਉਹਨਾਂ ਦਾ ਅਸੀਂ ਇਲਾਜ ਵੀ ਕਰਵਾਇਆ ਜੀ।
ਬਿਲਕੁਲ ਜੀ, ਇਲਾਜ ਕਰਵਾਉਣ ਤੋਂ ਲੈ ਕੇ ਰਾਸ਼ਨ ਤੱਕ ਜਿਹੜਾ ਉਹ ਮੁਹੱਈਆ ਕਰਵਾਇਆ ਜਾ ਰਿਹਾ ਇਹਨਾਂ ਭੈਣਾਂ ਵੱਲੋਂ। ਆ ਹੋਰ ਸਾਡਾ ਭੈਣ ਭੈਣੇ ਕਿਵੇਂ ਅੱਜ ਵੀ ਪਹੁੰਚੇ ਹੋ, ਅੱਗੇ ਵੀ ਰਾਸ਼ਨ ਵੰਡ ਰਹੇ ਹੋ, ਅੱਜ ਕਿਵੇਂ ਦੇਖਦੇ ਹੋ ਇਸ ਮੁਹਿੰਮ ਨੂੰ?
ਧੰਨ ਧੰਨ ਸਤਿਗੁਰੂ ਤੇਰੀ ਆਸਰਾ, ਧੰਨ ਧੰਨ ਸਤਿਗੁਰੂ ਤੇਰੀ ਆਸਰਾ। ਅਸੀਂ ਅੱਜ ਇੱਥੇ ਪਹੁੰਚੇ ਹਾਂ, ਅਸੀਂ ਦੇਖ ਰਹੇ ਹਾਂ ਇਹਨਾਂ ਦਾ ਘਰ ਬਹੁਤ ਹੀ ਜ਼ਿਆਦਾ ਮਤਲਬ ਰਹਿਣ ਯੋਗ ਵੀ ਨਹੀਂ ਹੈਗਾ।
ਬਿਲਕੁਲ ਜੀ।
ਇਹ ਬਹੁਤ ਗਰੀਬ ਪਰਿਵਾਰ ਨੇ। ਅਸੀਂ ਇੱਥੇ ਪਹੁੰਚੇ ਅੱਜ ਇਹਨਾਂ ਦੀ ਸਹਾਇਤਾ ਕਰਨ। ਇਹ ਸਾਨੂੰ ਦੇਖ ਕੇ ਬੜੀ ਖੁਸ਼ੀ ਮਹਿਸੂਸ ਕਰ ਰਹੇ ਹਨ ਕਿ ਡੇਰਾ ਸੱਚਾ ਸੌਦਾ ਦੇ ਪ੍ਰੇਮੀ ਇੱਥੇ ਆਏ ਨੇ, ਸਾਨੂੰ ਪੁੱਛਦੇ ਦੱਸਦੇ ਨੇ। ਇੱਥੇ ਅੱਜ ਤੱਕ ਇੱਥੇ ਕੋਈ ਨਹੀਂ ਆਇਆ, ਕਹਿੰਦੇ ਸਾਨੂੰ ਪੁੱਛਦੇ ਨਹੀਂ ਕੋਈ ਵੀ ਨਾ।
ਜੀ ਜੀ
ਅੱਜ ਕੱਲ੍ਹ ਆਪਾਂ ਨੂੰ ਪਤਾ ਹੀ ਹੈ, ਪਿੰਡ ਵਾਲਾ ਵੀ ਕੋਈ ਸਾਥ ਨਹੀਂ ਦਿੰਦਾ। ਇੱਥੇ ਤੱਕ ਕਿ ਡੇਰਾ ਸੱਚਾ ਸੌਦਾ ਦੀ ਸੋਚ ਬਹੁਤ ਵਧੀਆ ਹੈ ਕਿ ਜੋ ਆਪਣੇ ਘਰੋਂ ਚੱਲ ਕੇ ਕਿਸੇ ਗਰੀਬ ਪਰਿਵਾਰ ਦੀ ਸਹਾਇਤਾ ਕਰਨ। ਸਾਨੂੰ ਸਾਡੇ ਗੁਰੂ ਇਹੀ ਸ਼ਿਕਸ਼ਾ ਦਿੰਦੇ ਨੇ ਐਂਡ ਹਮੇਸ਼ਾ ਹੀ ਅਸੀਂ ਇਹ ਮਤਲਬ ਕਰਾਂਗੇ।
ਜੀ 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 ਬਿਲਕੁਲ ਜੀ। ਅਹ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ, ਉਹਨਾਂ ਦੀ ਪ੍ਰੇਰਣਾ ਸਦਕਾ ਹੀ ਜਿਹੜੇ ਇੱਕ ਸੌ ਅਠਾਹਠ ਮਾਨਵਤਾ ਭਲਾਈ ਦੇ ਕਾਰਜ ਚਲਾਇਆ ਜਾ ਰਹੇ, ਉਹਨਾਂ ਕਾਰਜਾਂ ਵਿੱਚੋਂ ਹੀ ਇੱਕ ਕਾਰਜ ਆਉਂਦਾ ਹੈ ਲੋੜ ਪਰਵਤ ਪਰਿਵਾਰਾਂ ਦੀ ਮਦਦ ਕਰਨਾ। ਉਸੇ ਤਹਿਤ ਹੀ ਇਹ ਭੈਣਾਂ ਇੱਥੇ ਪਹੁੰਚੀਆਂ ਹੋਈਆਂ ਨੇ। ਸਾਡੇ ਨਾਲ ਬਜ਼ੁਰਗ ਮਾਤਾ ਜੀ ਵੀ ਹੈਗੇ ਨੇ। ਮਾਤਾ ਜੀ, ਕਿਵੇਂ ਦੇਖਦੇ ਹੋ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ, ਪ੍ਰੇਮੀ ਸ਼ਰਧਾਲੂ ਤੁਹਾਡੇ ਕੋਲ ਆਏ, ਮਕਾਨ ਦੇ ਹਾਲਾਤ ਅਸੀਂ ਵੀ ਦੇਖ ਰਹੇ ਹਾਂ, ਅੱਜ ਪਹੁੰਚੇ, ਕਿਵੇਂ ਦੇਖਦੇ ਹੋ ਡੇ ਇਹ ਭੈਣਾਂ ਜਿਹੜੀਆਂ ਤੁਹਾਡੇ ਕੋਲ ਆਈਆਂ?
ਹਾਂ, ਇਹ
ਉੱਚੀ ਬੋਲੋ।
ਦੇਖਦੇ ਪਏ ਹਾਂ ਤਾਂ ਕੀ ਬੁੱਢਾ ਡੇਰਾ ਅੱਗੇ ਬਿਮਾਰ ਪਰ ਹੁਣ ਮੈਂ ਰਹਿ ਗਈ ਦੋਵੇਂ ਦਾਦੀ ਪੋਤਰੀ, ਤੇ ਕੋਈ ਅੱਗੇ ਆਂਦੇ ਤਾਂ ਰਹੇ ਨੇ, ਕੋਈ ਦੇ ਜਾਂਦੇ ਸੀ ਵਿਚਾਰੇ ਉਹ ਵੀ।
ਹੂੰ
ਚਾ ਮੇਰੇ ਆਦਾ ਲੱਤ ਦੀ ਪੀੜ ਮੇਰੀ, ਤੁਰਾ ਵੀ ਨਹੀਂ ਜਾਂਦਾ ਮੈਥੋਂ ਤਾਂ, ਕੁਛ ਨਹੀਂ ਹੁੰਦਾ ਮੈਥੋਂ।
ਹੂੰ ਜੀ ਜੀ ਜੀ
ਆ ਕੋਟੇ ਦੋਵੇਂ ਦੇਖ ਲਓ। ਹਾਂ,
ਬੀਬੀ, ਕੋਈ ਅਹ, ਕੋਈ ਆਇਆ ਤੁਹਾਡੇ ਤੱਕ, ਕਿਸੇ ਨੇ ਅੱਗੇ ਪਹੁੰਚ ਕੀਤੀ?
ਪਾਇਆ ਕੋਈ ਨਹੀਂ, ਕਿਸੇ ਆਂਦੇ ਰਹੇ ਨੇ, ਕਿਸੇ ਨੇ ਮਦਦ ਕੀਤੀ ਉਹ ਹੱਦ ਕਮਰਿਆਂ ਦੀ ਕਿਸੇ ਨੇ ਨਾ ਕੋਈ ਮੈਂਬਰਾ ਕੀਤੀ ਤੇ ਨਾ ਸਰਪੰਚਾ ਕੀਤੀ, ਤਾਂ ਅਸੀਂ ਰੋਂਦੇ ਪਏ ਹਾਂ, ਬਾਕੀ ਫਿਰ ਕਿਹੜੇ ਨਹੀਂ ਆ ਕਿਹੜੇ ਹੋਏ ਹਠਾ ਜਾਣ, ਕੋਈ ਪਤਾ ਨਹੀਂ।
ਅੱਛਾ। ਬੀਬੀ, ਆ ਆ ਆ, ਕੋਈ ਜੇ ਇਹ ਭੈਣਾਂ ਅੱਗੇ ਵੀ ਦੱਸ ਰਹੀਆਂ ਸੀ ਕਿ ਅੱਗੇ ਵੀ ਜਾਂਦੇ ਰਹੀਆਂ, ਹੁਣ ਵੀ ਆਈਆਂ ਨੇ ਸਮਾਨ ਦੇਣ, ਪਹਿਲਾਂ ਵੀ ਤੁਹਾਡੇ ਕੋਲੋਂ ਆਉਂਦੇ ਰਹੇ ਇਲਾਜ ਕਰਾਉਣ ਵਾਸਤੇ?
ਹਾਂ ਹਾਂ, ਆਹੋ ਆਏ ਨੇ ਵਿਚਾਰੇ, ਦੇ ਗਏ ਨੇ, ਬੁੱਢੇ ਨੂੰ ਵੀ ਆਏ ਨੇ, ਉਹਦਾ ਇੱਕ ਮੈਨੂੰ ਲੋਈ ਦੇ ਗਈ ਇੱਕ ਵਡੇਰੇ ਨੇ।
ਠੀਕ, ਬਿਲਕੁਲ ਜੀ।
ਹਾਂ, ਆਏ ਨੇ,
ਆ ਇਹ ਉਹ ਪਰਿਵਾਰ ਹੈਗੇ ਨੇ ਜਿਹੜੇ ਗਰੀਬੀ ਦੀ ਜੀਵਨ ਰੇਖਾ ਤੋਂ ਹੇਠਾਂ ਜੀਵਨ ਆਪਦਾ ਬਸਰ ਕਰ ਰਹੇ ਨੇ।
ਆਂਦੇ ਰਹੇ ਨੇ ਪੁੱਤਰ।
ਸਾਡੇ ਨਾਲ ਭੈਣ ਮੌਜੂਦ ਨੇ। ਭੈਣੇ, ਅ, ਤੁਸੀਂ ਵੀ ਇੱਥੇ ਪਹੁੰਚੇ ਹੋ, ਅ, ਕਿਵੇਂ ਦੇਖਦੇ ਹੋ ਅੱਜ ਸੱਚਾ ਸੌਦਾ ਦੀ ਮੁਹਿੰਮ ਜਿਹੜੀ ਰੰਗ ਲਿਆ?
ਧੰਨ ਧੰਨ ਸਤਿਗੁਰ ਤੇਰੇ ਆਸਰਾ। ਡੇਰਾ ਸੱਚਾ ਸੌਦਾ ਦੇ ਅਨੁਯਾਈ ਆ ਕੇ ਅੱਜ ਕਾਰਿਆ ਕਰ ਰਹੇ ਹਨ ਮਾਨਤਾ ਭਲਾਈ ਦੇ।
ਜੀ ਜੀ ਜੀ
ਇਸ ਤਰ੍ਹਾਂ ਅੱਜ ਅਸੀਂ ਵੀ ਆਏ ਹਾਂ ਗਰੀਬ ਲੋੜਵੰਦਾਂ ਨੂੰ ਰਾਸ਼ਨ ਵਗੈਰਾ ਦੇਣ।
ਜੀ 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 ਜੀ
ਕਈ ਤਰ੍ਹਾਂ ਦੇ ਜਾ ਕੇ ਲੋਕ ਅੱਜ ਤੱਕ ਪਾਰਟੀਆਂ ਵਗੈਰਾ ਕਰਦੇ ਹਨ, ਫੰਕਸ਼ਨ ਕਰਦੇ ਹਨ, ਇੱਥੇ ਉਹ ਜ਼ਿਆਦਾ ਪੈਸੇ ਖਰਚ ਕਰਦੇ ਹਨ।
ਬਿਲਕੁਲ ਖਰਚ ਕਰਦੇ ਰਹਿੰਦੇ ਨੇ।
ਇੱਥੇ ਡੇਰਾ ਸੱਚਾ ਸੌਦਾ ਅਨੁਯਾਈ ਆ ਕੇ ਇਹ ਕਰਦੇ ਹਨ ਕਿ ਪਾਰਟੀਆਂ ਵਗੈਰਾ ਮਨਾਉਂਦੇ ਹਨ ਇੱਦਾਂ ਕਿ ਲੋੜਵੰਦਾਂ ਨੂੰ ਅਸੀਂ ਰਾਸ਼ਨ ਵਗੈਰਾ ਦੇ ਦਈਏ, ਉਹਦੇ 'ਚ ਇੱਦਾਂ ਮਨਾਉਂਦੇ ਹਨ।
ਜੀ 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 ਲੋੜਵੰਦ। ਜੀ ਜੀ ਬਿਲਕੁਲ ਜੀ। ਲੋਕ ਲੋਕ ਕਹਿੰਦੇ ਨੇ ਕਿ ਆ, ਇੱਕ ਵੱਡੇ ਵੱਡੇ ਜੇਕਰ ਘਰਾਂ ਦੀ ਗੱਲ ਕਰ ਲਈ ਜਾਵੇ ਤਾਂ ਲੋਕ ਪਾਰਟੀਆਂ ਜਸ਼ਨਾਂ ਤੇ ਪੈਸਾ ਖਰਚ ਕਰ ਦਿੰਦੇ ਨੇ, ਪਰ ਡੇਰਾ ਸੱਚਾ ਸੌਦਾ ਦੇ ਜਿਹੜੇ ਸ਼ਰਧਾਲੂ ਨੇ ਜਾਂ ਸ਼ਾਹ ਸਤਨਾਮ ਜੀ ਗ੍ਰੀਨ ਐਜ਼ ਵੈਲਫੇਅਰ ਕਮੇਟੀ ਜਿਹੜੀ ਬਣਾਈ ਗਈ, ਉਸ ਦੇ ਜਿਹੜੇ ਵਲੰਟੀਅਰ ਨੇ ਉਹ ਉਹਨਾਂ ਘਰਾਂ ਤੱਕ ਪਹੁੰਚ ਕਰਦੇ ਨੇ ਜਿਹੜੇ ਗਰੀਬ ਅਤੇ ਲੋੜਵੰਦ ਪਰਿਵਾਰ ਨੇ, ਤੇ ਉਹਨਾਂ ਦੀ ਜਿਹੜੀ ਆਰਥਿਕ ਤੌਰ ਤੇ ਮਦਦ ਕੀਤੀ ਜਾਂਦੀ ਹੈ, ਚਾਹੇ ਉਹ ਰਾਸ਼ਨ ਦੇ ਤੌਰ ਤੇ ਕੀਤੀ ਹੋਵੇ, ਇਲਾਜ ਦੇ ਤੌਰ ਤੇ ਕੀਤੀ ਜਾਂਦੀ ਹੈ।
ਅੰਦਰ ਦਾ ਦੇਖਿਆ ਵੇਲੇ ਤਿੰਨ ਜਣੇ।
ਇਸ ਤਰ੍ਹਾਂ ਦੇ ਕਾਰਜ ਜਿਹੜੇ ਇਹ ਡੇਰਾ ਸੱਚਾ ਸੌਦਾ ਦੇ ਵਲੰਟੀਅਰ ਜਿਹੜੇ ਸ਼ਰਧਾਲੂ ਵੱਲੋਂ ਕੀਤੇ ਜਾਂਦੇ ਨੇ। ਪਰ ਇਹ ਭੈਣਾਂ ਜਿਹੜੀਆਂ ਆਈਆਂ ਨੇ, ਇਹਨਾਂ ਨੂੰ ਦੱਸਿਆ ਗਿਆ ਕਿ ਪਹਿਲਾਂ ਵੀ ਇਸ ਪਰਿਵਾਰ ਦੀ ਜਿਹੜੀ ਮਦਦ ਕੀਤੀ ਜਾਂਦੀ ਰਹੀ ਹੈ, ਚਾਹੇ ਉਹ ਦਵਾਈ ਦੀ ਹੋਵੇ, ਡਾਕਟਰ ਨੂੰ ਦਿਖਾਉਣਾ ਹੋਵੇ, ਇਲਾਜ ਕਰਵਾਉਣਾ ਹੋਵੇ ਜਾਂ ਫਿਰ ਰਾਸ਼ਨ ਦੇਣਾ ਹੋਵੇ। ਅੱਜ ਵੀ ਉਸੇ ਤਹਿਤ ਹੀ ਇਹ ਪਰਿਵਾਰ ਨੂੰ ਅੱਜ ਰਾਸ਼ਨ ਦੇਣ ਪਹੁੰਚੀਆਂ ਨੇ ਭੈਣਾਂ। ਘਰ ਦੇ ਹਾਲਾਤ ਕੈਮਰਾਮੈਨ ਨੂੰ ਕਹਾਂਗੇ ਦਿਖਾ ਦਿਓ ਕਿ ਘਰ ਦੇ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਹੈਗੇ, ਕਿਉਂਕਿ ਜਿਹੜੇ ਆ ਕੱਚਾ ਕਮਰਾ ਹੈਗਾ ਅਤੇ ਡਿੱਗੂ ਡਿੱਗੂ ਕਰਦਾ ਇਹ ਕਮਰਾ ਹੈਗਾ, ਕਿਸੇ ਵੇਲੇ ਵੀ ਇਹ ਜਿਹੜਾ ਕਮਰਾ ਡਿੱਗ ਸਕਦਾ। ਇਸ ਕਰਕੇ ਹੀ ਇਸ ਪਰਿਵਾਰ ਨੂੰ ਰਾਸ਼ਨ ਜਿਹੜਾ ਹੈ ਉਹ ਦਿੱਤਾ ਜਾ ਰਿਹਾ, ਕਿਉਂਕਿ ਤਸਵੀਰਾਂ ਲਈ ਤੁਹਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਇਲਾਜ ਦੀ ਮਦਦ ਦੀ ਲੋੜ ਸੀ, ਉਹ ਵੀ ਪਰਿਵਾਰ ਦੀ ਕੀਤੀ ਜਾ ਰਹੀ, ਤੇ ਅੱਜ ਰਾਸ਼ਨ ਇਹਨਾਂ ਪਰਿਵਾਰਾਂ ਨੂੰ ਡੇਰਾ ਸੱਚਾ ਸੌਦਾ ਦੀਆਂ ਭੈਣਾਂ ਸੀ ਜਿਹੜੀਆਂ ਸਤਨਾਮ ਜੀ ਗਰੀਜ਼ਾਂ ਦੇ ਵੈਲਫੇਅਰ ਕਮੇਟੀ ਦੀਆਂ, ਉਹ ਪਹੁੰਚੀਆਂ ਨੇ ਅਤੇ ਇਹਨਾਂ ਦੇ ਸੇਵਾ ਕਾਰਜ ਇੱਥੇ ਕਰ ਰਹੀਆਂ ਨੇ, ਆਪਦੇ ਸੇਵਾ ਨਿਭਾ ਰਹੀਆਂ ਨੇ। ਵੱਡੇ ਲੋਕਾਂ ਜਸ਼ਨ ਮਨਾਉਂਦੇ ਨੇ, ਪਰ ਸਤਨਾਮ ਜੀ ਗ੍ਰੀਨ ਐਜ਼ ਵੈਲਫੇਅਰ ਸਪੋਰਟਸ ਦੀਆਂ ਜਿਹੜੇ ਭੈਣਾਂ ਨੇ ਉਹ ਜਸ਼ਨਾਂ ਤੋਂ ਦੂਰ ਰਹਿ ਕੇ ਇੱਕ ਲੋੜਵੰਦ ਪਰਿਵਾਰ ਦੀ ਮਦਦ ਕਰਨ ਨੂੰ ਆਪਣਾ ਜ਼ਿੰਮੇਵਾਰੀ ਸਮਝਦੀਆਂ ਨੇ। ਕੈਮਰਾਮੈਨ ਦੇ ਨਾਲ ਵਿਜੇ ਹਾਂਡਾ, ਸੱਚਕੋ ਨਿਊਜ਼, ਗੁਰੂ ਸਾਹਿਬ।